ਅੱਜ ਫਿਲੌਰ ਸ਼ਹਿਰ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮੰਦਿਰ ਤੋਂ ਵੱਡੀ ਪ੍ਰਭਾਤ ਫੇਰੀ ਕੱਢੀ ਗਈ, ਜਿਸ ਵਿੱਚ ਫਿਲੌਰ ਸ਼ਹਿਰ ਅਤੇ ਫਿਲੌਰ ਦੇ ਆਸ-ਪਾਸ ਪਿੰਡਾਂ ਦੀ ਸੰਗਤਾਂ ਪਹੁੰਚੀਆਂ ਅਤੇ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਉਚਾਰਨ ਕੀਤਾ। ਜੈ ਜੈਕਾਰ ਦੇ ਜੈਕਾਰਿਆਂ ਨਾਲ ਗੁਰੂ ਮਹਾਰਾਜ ਦਾ ਗੁਣਗਾਨ ਕੀਤਾ, ਜਿਸ ਵਿੱਚ ਸੋਹਣੀ ਪਾਲਕੀ ਸਜਾਈ ਗਈ। ਸੰਗਤਾਂ ਵੱਲੋਂ ਝਾੜੂ ਦੀ ਸੇਵਾ ਕੀਤੀ ਗਈ ਅਤੇ ਬੈਂਡ ਵਾਜਿਆਂ ਦੇ ਨਾਲ ਪਾਲਕੀ ਦਾ ਆਗਾਜ਼ ਕੀਤਾ। ਇਸ ਦੇ ਨਾਲ-ਨਾਲ ਫਿਲੌਰ ਸ਼ਹਿਰ ਦੇ ਵੱਖ-ਵੱਖ ਚੌਕਾਂ ਵਿੱਚ, ਰਾਹਾਂ ਵਿੱਚ ਸੰਗਤਾਂ ਵੱਲੋਂ ਖੂਬ ਲੰਗਰ ਲਗਾਏ ਗਏ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਅਤੇ ਵੀਡੀਓ। ਪੱਤਰਕਾਰ ਜਗਜੀਤ ਸਿੰਘ ਪੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਖਾਸ ਰਿਪੋਰਟ।
ਸਭ ਤੋਂ ਉੱਚੀ ਥਾਂ ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ। ਹਾਂ, ਸੁਬਹ ਸਵੇਰੇ ਪੰਜ।
ਜਿਵੇਂ ਨਦੀ ਦੀਆਂ ਲਹਿਰਾਂ ਉਵੇਂ ਮਨ ਵਿੱਚ ਚਾਅ, ਜਿਵੇਂ ਨਦੀ ਦੀਆਂ ਲਹਿਰਾਂ ਉਵੇਂ ਮਨ ਵਿੱਚ ਚਾਅ। ਲੱਗੇ ਧਰਤੀ ਨਾ ਪੈਰ ਗੁਰੂ ਕਰ ਗਿਆ, ਲੱਗੇ ਧਰਤੀ ਨਾ ਪੈਰ ਗੁਰੂ ਕਰ ਗਿਆ, ਲੱਗੇ ਧਰਤੀ ਨਾ ਪੈਰ ਗੁਰੂ ਕਰ ਗਿਆ। ਮੇਰੇ ਮਨ ਵਿੱਚ ਰੋਸ਼ਨ ਚਿਰਾਗ ਹੋ ਗਿਆ, ਮੇਰੇ ਮਨ ਵਿੱਚ ਰੋਸ਼ਨ ਚਿਰਾਗ ਹੋ ਗਿਆ। ਮੇਰੇ ਆਉਣੇ ਦਾ ਸਤਿਗੁਰੂ ਹੋ ਗਿਆ, ਮੇਰੇ ਆਉਣੇ ਦਾ ਸਤਿਗੁਰੂ।
ਜੈਕਾਰਾ ਲਾ ਦਿਓ।
ਬੋਲੇ ਸੋ ਨਿਰਭੈ ਰਾਜ ਕੀ ਜੈ।
ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ, ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ।
ਭਾਜੀ ਭਾਜੀ ਭਾਜੀ, ਖਿੱਚਣੀ ਖਿੱਚਣੀ ਭਾਜੀ ਫੋਟੋ।
ਹਾਂਜੀ ਸੋਮਨਾਥ ਜੀ, ਅੱਜ ਫਿਲੌਰ ਦੇ ਵਿੱਚ ਵੱਡੀ ਪ੍ਰਭਾਤ ਫੇਰੀ ਕੱਢੀ ਗਈ ਹੈ, ਉਸ ਸੰਬੰਧ ਵਿੱਚ ਤੁਹਾਨੂੰ ਕਿੰਨੀ ਖੁਸ਼ੀ ਔਰ ਕੀ ਸੰਦੇਸ਼ ਤੁਹਾਡਾ ਲੋਕਾਂ ਨੂੰ?
ਅੱਜ ਬਹੁਤ ਹੀ ਖੁਸ਼ੀ ਹੈ ਜੀ, ਬਾਬਾ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਦੇ ਉੱਤੇ ਵੱਡੀ ਪ੍ਰਭਾਤ ਫੇਰੀ ਕੱਢੀ ਗਈ ਹੈ ਸ਼ਹਿਰ ਫਿਲੌਰ ਦੇ ਵਿੱਚ, ਔਰ ਜਿਸ ਸੰਬੰਧੀ ਬਹੁਤ ਹੀ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ। ਸਾਡੇ ਮੁਹੱਲੇ 'ਚ ਵੀ ਲੱਗਾ, ਸਾਡੇ ਕੋਲ ਵੀ ਲੱਗਾ। ਇਸ ਵੇਲੇ ਬਹੁਤ ਹੀ ਖੁਸ਼ੀ ਆ। ਮਹਾਰਾਜ ਦੇ ਅੱਗੇ ਬੇਨਤੀ ਹੈ ਵੀ ਸਭ ਨੂੰ ਮਹਾਰਾਜ ਨੂੰ ਚੜ੍ਹਦੀ ਕਲਾ ਰੱਖੇ, ਜ਼ਿਆਦਾ ਕਾਰ ਹੋ ਜਾਵੇ, ਸਾਰਿਆਂ ਦੀ ਬੱਲੇ ਬੱਲੇ ਹੋਏ। ਸਾਡੀ ਤਾਂ ਇਹੀ ਆ ਵੀ ਦੁਆ, ਮਹਾਰਾਜ ਦੇ ਅੱਗੇ ਬੇਨਤੀ ਆ, ਸੱਚੇ ਪਾਤਸ਼ਾਹ ਅੱਗੇ ਸਾਰਿਆਂ ਦੇ ਕਿਰਪਾ ਭਰਿਆ ਹੱਥ ਰੱਖੇ ਮਹਾਰਾਜ, ਸਾਰਿਆਂ ਨੂੰ ਮਿਲ ਵਰਤ ਕੇ ਇਕੱਠੇ ਰਹਿਣ ਦਾ ਹੋਕਾ ਸਾਡੇ ਵੱਲੋਂ ਤਾਂ ਜੀ। ਮਹਾਰਾਜ ਵੱਲੋਂ ਵੀ ਇਹੀ ਵੀ ਕਹਿੰਦੇ ਆ ਤੁਸੀਂ ਸਭ ਇਕੱਠੇ ਰਹਿਣ।